60,000 ਮਾਨਤਾਨ ਹੋ ਗਿਆ, 35 ਦਾ ਤਾਂ ਹੋ ਲਾ ਜਿਓ। ਜੇ ਉਹ ਨਹੀਂ ਲੈ ਕੇ ਆਣਾ ਯਾਰ ਫਿਰ ਜਿਵੇਂ ਕਿ 45 ਚ ਦੂਆ ਕਸਟਮਰ।
ਹਾਂ ਹਾਂ ਹਾਂ, ਬਾਕੀ ਕੋਈ ਗੱਲ ਨਹੀਂ, ਹੋਰ ਵੀ ਆਪਾਂ ਜੇ ਕੋਈ ਉਹਦੇ ਚ ਵੀ ਕਰਨਾ ਹੋਇਆ ਮਾਨਤਾਨ ਕਰ ਦਿਆਂਗੇ।
ਠੀਕ ਹੈ, ਮਾਨਤਾਨ ਹੋ ਜੂ, ਮਤਲਬ ਇਹ ਨਹੀਂ ਪਤਾ ਪੜਾਕੇ ਉੱਥੇ ਪੂਰਿਆਂ ਦਾ ਪੈ ਜੇ ਬੰਦਾ ਤਿੰਨ ਆ ਗਿਆ।
ਹੁਣ ਆ ਮੰਨ ਕੇ ਚੱਲ ਵੀ 18 ਮਾਡਲ ਜਿੱਦਾਂ ਦਾ ਕੋਈ ਹਾਂ ਆਈ ਦੇ ਚ ਤਾਂ ਮੰਨ ਕੇ ਚੱਲ ਆਪਾਂ ਨੂੰ 49 ਵੀ ਨਾ ਆਖੇ। ਹਾਂ, ਇੰਨਾ ਕਮੀ ਕੱਢ ਦੇ ਫੇਰ ਭਾਵੇਂ ਚੱਲ ਜਿੰਨੇ ਦਾ ਮਰਜ਼ੀ ਲੈ ਜੇ, ਫੇਰ ਭਾਵੇਂ ਜਿੰਨੇ ਦਾ ਮਰਜ਼ੀ ਲੈ ਜੇ, ਫੇਰ ਮੰਨ ਕੇ ਚੱਲ ਵੀ Discount ਹੀ ਹੈਗਾ, ਠੀਕ ਹੈ।
ਕਮੀ ਕਰਦੇ 47,000 ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚ। 57,000 ਰੁਪਿਆ ਹੋ ਗਿਆ ਇਹਦੇ ਤੋਂ, 57,000 ਰੁਪਿਆ ਮਾਨਤਾਨ ਹੋ ਗਿਆ।
ਹਾਂ, ਇਦੋਂ ਘੱਟ ਨਾ ਆਖੇ ਕੋਈ ਆ ਕੇ 15 ਮਾਡਲ ਦਾ, ਹਨਾ।
ਇਦੋਂ ਘੱਟ ਨਾ ਆਇਓ ਯਾਰ, 57,000 ਚੱਕਦਾ ਇਹਦੇ ਚ। ਹੁਣ ਤੁਸੀਂ ਆਪ ਦੇਖ ਲਓ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਨਾਲ ਆਪਣੇ ਬਾਈ ਸੋਨੀ, ਪਿੰਡ ਹੈਗਾ ਤੁਹਾਨੂੰ ਪਤਾ ਬਾਹੋ ਜਾਤਰੀ। ਤੇ ਅੱਜ ਤੁਹਾਨੂੰ ਮਿੱਤਰੋ ਤਿੰਨ ਜੋੜੀਆਂ ਦਿਖਾਵਾਂਗੇ, ਦੋ ਸਵਰਾਜ, ਦੋ ਹੋਲਡਰ, ਦੋ ਮਾਲਕ, ਤੇ ਜਿਵੇਂ ਕਹਿੰਦੀ ਹੈ ਸੋਨਾਲੀਕਾ ਦੇ ਇੱਕ ਜੌਂਡੀਅਰ। ਚਾਰਾਂ ਤੇ ਮਤਲਬ 7 ਤੋਂ 8 ਟਰੈਕਟਰ ਦਿਖਾਵਾਂਗੇ, ਬਹੁਤ ਵਾਜਬ ਮੁੱਲ ਹੈ। ਹੋਰ ਸੋਨੀ ਸਿੱਧਾ ਗਿਆ ਨੂੰ ਪਲਾਟ ਨੰਬਰ ਕਿੰਨਾ ਪਿਆ?
ਬਹੁਤ ਵਧੀਆ ਆਪਣੇ ਪਲਾਟ ਨੰਬਰ ਆਪਣਾ 20
20 ਨੰਬਰ ਪਲਾਟ ਆ। ਪਿੰਡ ਤੁਹਾਨੂੰ ਦੱਸਤਾ ਬਾਹੋ ਜਾਤਰੀ ਪਿੰਡ ਆ, ਘਰੇ ਵੀ ਟਰੈਕਟਰ ਹੁੰਦੇ ਆ ਬਾਈ ਕੋਲ। ਵੀ ਟਰੈਕਟਰ ਲੈ ਕੇ ਆਉਂਦਾ ਪੂਰੇ ਸਾਫ। ਜੇ ਤੁਸੀਂ ਏਜੰਸੀ ਨੂੰ ਜਾਂਦੇ ਹੋ ਯਾਰ, ਇੱਕ ਵਾਰੀ ਇੱਧਰ ਗੇੜਾ ਮਾਰ ਲਓ, ਤੁਹਾਡਾ ਫਾਇਦਾ ਪੂਰੇ ਹੀ ਹੋ ਜੂ। ਜਿਵੇਂ ਆਹ ਟਰੈਕਟਰ ਖੜਾ ਤੁਹਾਨੂੰ ਮਾਡਲ ਕਿੰਨਾ ਇਹ?
ਇਹ ਮਾਰ ਕੇ 17 ਦਾ, ਆਰਸੀ ਦੀ 18 ਦੀ। ਬਾਕੀ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾ ਦਿਆ, ਸੀਲਾਂ ਵਗੈਰਾ ਕੀ ਆ, ਸ਼ੋਅ ਵੀ ਮੰਨ ਕੇ ਚੱਲ ਵੀ ਜਮਾ ਹੀ ਨਵੀਂ ਆ।
ਠੀਕ ਹੈ, 17/18 ਟਰੈਕਟਰ ਆ।
ਆ 18 ਮਾਡਲ ਆ, ਟੈਂਕੀ ਲੈਮੀਨੇਸ਼ਨ।
ਠੀਕ ਹੈ, ਤੇ ਇਹ ਲੈਣੀ ਹੋਈ ਹੈ।
ਹਾਂ, ਬਾਕੀ ਟਾਇਰ ਇਹਦੇ ਹੈਗੇ 80 85 ਪੈਸੇ। ਮਗਰਾੜਾਂ ਮਗਰੂੜਾਂ ਦੀ ਰੇਟ ਦੀ ਕੰਡੀਸ਼ਨ ਵੀ ਚੈੱਕ ਕਰਾ ਦੇ ਵਿੱਚੋਂ ਵਿੱਚੋਂ ਵੀ,
ਤੂੰ ਪਾਸੇ ਕੈਮਰਾ ਮਾਰਦੀ ਮਾੜਾ ਜਿਹਾ, ਜਿਵੇਂ ਕਿ ਇਹ ਟਰੈਕਟਰ ਪਿਆ ਪੂਰਾ ਚੰਗਾ।
ਕਿਤੋਂ ਵੀ ਗਲਾਟ ਨਹੀਂ ਪੂਰਾ, ਨਾ ਜਗਾੜਾ ਨਾ ਕੁਛ ਵੀ ਨਹੀਂਗਾ।
ਠੀਕ ਹੈ, 17/18 ਮਾਡਲ ਆ।
ਹਾਂ, ਬਾਕੀ ਆ ਸਮਾਨ ਆ ਚੈੱਕ ਕਰਾ ਦੇ, ਛਤਰੀ ਪੂਰੀ ਫੁੱਲ ਮਹਿੰਗੀ ਵਾਲੀ ਲੱਗੀ ਹੋਈ ਹੈਗੀ, ਫੁੱਲ ਮਹਿੰਗੀ ਮੰਨ ਕੇ ਚੱਲ।
ਠੀਕ ਹੈ, ਛਤਰੀ ਲੱਗੀ ਵੀ ਆ, ਮਿਊਜ਼ਿਕ ਸਿਸਟਮ ਲੱਗਿਆ ਵਾ,
ਬੂਟਰ ਕੀ ਟੈਕ ਮਿਊਜ਼ਿਕ ਸਿਸਟਮ ਵਗੈਰਾ ਵੀ ਪੂਰਾ ਟੌਪ ਦਾ ਲੱਗਿਆ ਹੋਇਆ ਹੈਗਾ, ਸਾਰਾ ਕੁਝ ਵਰਕਿੰਗ ਲੱਗਿਆ ਹੈਗਾ।
ਸਾਰਾ ਕੁਝ ਵਰਕਿੰਗ ਦੇ ਵਿੱਚ ਆ। ਨੰਬਰ PB ਕੇ HR।
Number HR ਆ, ਇਹਨਾਂ ਦੀ ਆਪਾਂ ਲੈ ਕੇ ਦੇਵਾਂਗੇ, ਇਹਨਾਂ ਦਾ ਖਰਚਾ ਆਪਣਾ, ਜੇ ਕਿਸੇ ਨੇ ਨਾਮ ਕਰਾ ਕੇ ਲਾਉਣਾ, ਨਾਮ ਕਰਾ ਕੇ ਵੀ ਦੇ।
ਚੱਕੋ ਮਿੱਤਰੋ, ਚਲੋ ਰੇਟ ਵਾਲਾ ਭਰਾ ਚਾਹਲੇ ਹੁਣ ਪਾਉਣਾ ਮਿੱਤਰੋ, ਜਿਵੇਂ ਕਹਿੰਦੀ ਹੈ
ਗੱਲ ਹੋਰ ਆ, ਜਿਵੇਂ ਆਪਾਂ ਨੂੰ ਰੇਟ ਆ, ਆਪਾਂ ਦੀ ਕੋਈ ਰੇਟ ਹੀ ਦੇਵਾਂਗੇ।
ਰੇਟ ਹੀ ਰੇਟ ਚ ਦੇਵਾਂਗੇ। 17/18 ਮਤਲਬ 5,70,000।
ਇਹ ਵਿਕਣਾ ਤਾਂ 5.5 ਲੱਖ ਹੋ ਗਏ, ਆਪਾਂ ਕਰਦੇ ਆ। ਇਹ ਆ ਸਮਾਨ ਆ ਵਿੱਚ ਆਪਾਂ ਨੂੰ ਵੀ ਪਤਾ ਵੀ ਲੱਗਿਆ ਤਾਂ 40 45 ਹਜ਼ਾਰ ਦਾ ਜਾਂ 20 ਹਜ਼ਾਰ ਦਾ, 30 35 ਹਜ਼ਾਰ ਦਾ ਮੈਂ ਰੱਖ ਵੀ ਲਵਾਂ।
ਇਹਦਾ ਹੁਣ ਮੈਂ ਕਹਿੰਦਾ ਸਿੱਧਾ ਆਪਰੇਸ਼ਨ
ਸਿੱਧਾ ਆਪਰੇਸ਼ਨ 5 ਲੱਖ 5000, 15 ਦਾ 15,000।
ਯਾਰ, ਇਹਦੇ ਵਿੱਚੋਂ 35,000 ਦਾ ਸਮਾਨ ਚੱਕ ਦੇ, ਪਿੱਛੇ ਰਹਿ ਗਿਆ 35,000 ਰੁਪਇਆ। 5 ਲੱਖ 35 ਜੋੜੀ ਲੈ ਕੇ ਜਾਂਦੇ, 5 35 ਰਹਿ ਗਿਆ। 35 ਦੇ ਵਿੱਚੋਂ 5 ਲੱਖ 10 ਦਾ ਦਿੰਦਾ, 5 10 ਦਾ ਦਿੰਦਾ।
ਹਾਂ ਵੀ 5 10 18 ਜਾਂ 5 10 ਦਾ ਬਸ ਦੇ ਦਾਂਗੇ, ਕੋਈ ਗੱਲ ਨਹੀਂ।
60,000 ਮਾਨਤਾਨ ਹੋ ਗਿਆ, 35 ਦਾ ਤਾਂ ਹੋ ਲਾ ਜਿਓ। ਜੇ ਉਹ ਨਹੀਂ ਲੈ ਕੇ ਆਣਾ ਯਾਰ ਫਿਰ ਜਿਵੇਂ ਕਿ 45 ਚ ਦੂਆ ਕਸਟਮਰ।
ਹਾਂ ਹਾਂ, ਬਾਕੀ ਕੋਈ ਗੱਲ ਨਹੀਂ, ਹੋਰ ਵੀ ਆਪਾਂ ਜੇ ਕੋਈ ਉਹਦੇ ਚ ਵੀ ਕਰਨਾ ਹੋਇਆ ਮਾਨਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ, ਮਤਲਬ ਇਹ ਨਹੀਂ ਪਤਾ ਪੜਾਕੇ ਉੱਥੇ ਪੂਰਿਆਂ ਦਾ ਪੈ ਜੇ ਬੰਦਾ ਤਿੰਨ ਆ ਗਿਆ।
ਹੁਣ ਆ ਮੰਨ ਕੇ ਚੱਲ ਵੀ 18 ਮਾਡਲ ਜਿੱਦਾਂ ਦਾ ਕੋਈ ਅੰਦਰਾਲ ਕੋਈ ਉਹ ਨਹੀਂ
ਸਰ ਸੋਨੀ ਦਊਂਗਾ ਮਿੱਤਰੋ, 60,000 ਮਾਨਤਾਨ ਹੋ ਗਿਆ ਟਰੈਕਟਰ ਦੇ ਵਿੱਚ।
ਆਪਾਂ ਨੂੰ ਰੇਟ ਆਇਆ, ਰੇਟ ਨਹੀਂ ਜਾਂਦੇ ਆ, ਗੱਲ ਕਰ ਹੋਰ ਨਹੀਂ ਸਕਦਾ ਮੈਂ ਆਪ ਨਹੀਂ ਤੇ ਆਪ ਨਹੀਂ।
ਆਹ ਕਿੰਨਾ ਉਹ ਵੀ ਡਰ ਹੀ ਆ ਕੀ ਸੋਹਣੀ ਆ ਇਹਦੇ ਕਿ ਜਿਵੇਂ ਕਹਿੰਦੀ ਸੋਨੀ ਪੁਰਾਣਾ ਕੱਢ ਲੇਗਾ ਵਿੱਚ ਲੋਨ।
ਆ ਇਹ ਮੰਗਲ ਰੇਟ ਹੈ। ਹਾਂ, ਪੁਰਾਣਾ ਟਰੈਕਟਰ ਕੱਢ ਲਾਂਗੇ, ਲੋਨ ਕਰਵਾ ਦਿਆਂਗੇ।
ਠੀਕ ਹੈ,
ਜੇ ਕਿਸੇ ਨੇ ਮੰਨ ਕੇ ਚੱਲ ਵੀ ਨਾਮ ਕਰਾ ਕੇ ਲੈਣਾ, ਨਾਮ ਕਰਾ ਕੇ।
ਤੇ ਪਹਿਲੇ ਨਾ ਨਿਕਲ ਜੇ ਤੇ ਮਰਵਾ ਦੀ ਕਿ ਇਧਰਲੇ ਪਾਸੇ ਨਿਕਲ ਨੂੰ ਕੋਲ ਚੈੱਕ ਕਰੋ। 18 ਮਾਡਲ ਹੈ ਵੀ, ਇਹ HR PB HR NOC ਮਿਲਣੀ ਹੈ।
Number HR first party ਦਾ ਟਰੈਕਟਰ ਹੈਗਾ, NOC ਮਿਲੂਗੀ, ਟਰੈਕਟਰ ਵੀ ਜਮਾ ਨਵੇਂ ਮਿਲਣਗੇ। ਇੱਧਰ ਲਿਆ ਕੇ ਸਿਕੰਦਰ ਕੈਮਰਾ ਬਾਡੀ ਤੇ ਕਰਾ, ਉਹ ਨੀ ਗਾ ਵੀ ਇੱਕ ਤਾਂ ਹੁੰਦਾ ਵੀ ਕੱਲਾ ਟਰੈਕਟਰ ਤੇ ਨਾ ਰੰਗ ਪਿਆ ਹੁੰਦਾ ਹੈਗਾ, ਚਮਕ ਚੁਮਕ ਨਹੀਂ ਹੁੰਦੀ ਟਰੈਕਟਰ ਤੇ।
ਠੀਕ ਹੈ,
ਦੇਖ ਕੱਲੇ ਕੱਲੇ ਜੋੜ 'ਚ ਵੀ ਚਮਕ ਆ ਗਈ।
ਰੰਗ ਪਿਆ ਸਾਰਾ ਓਰੀਜਨਲ।
ਹਾਂ
ਇੱਕ ਚੀਜ਼ ਹੋਰ ਨੂੰ ਖਾਸ ਬਣਾਉਂਦੀ ਹੈ, ਟਾਇਰ ਲੱਗਿਆ 15 ਵਾਲੇ, MRF ਦੇ ਟਾਇਰ ਆ, 15 ਦੇ ਟਾਇਰ ਆ।
ਹਾਂ, MRF ਦੇ।
ਰੰਗ ਪੇਂਟ ਦਾ ਜੈਨੂਅਨ ਹੈ, ਕਿਉਂਕਿ ਮਾਈਸੀ ਬਾਕਸ ਜਿਵੇਂ ਕਿ ਸਬੂਤ ਦੇਈ ਜਾਂਦਾ ਇਹ ਚੀਜ਼ ਦਾ।
ਹਾਂ,
ਦੂਜਾ 855 ਹੋ ਗਿਆ, ਤੁਹਾਨੂੰ ਕਹੀ ਦੋ ਦੋ ਦਿਖਾਵਾਂਗੇ। 18 ਮਾਡਲ ਆ, ਕਾਗਜ਼ ਪੱਤਰ ਓਕੇ, MRF ਅਗਲੇ ਟਾਇਰਾਂ ਦੇ ਉੱਤੇ ਤਾਂ ਹਲੇ ਪਈ ਆ। 5 ਲੱਖ 75 ਡਿਮਾਂਡ ਆ।
575 ਡਿਮਾਂਡ ਆ ਜੀ।
ਕਿੰਨੇ ਦਾ?
ਇਹ ਬਸ 5.5 ਤੇ ਇਹ ਨਾਲ ਗੱਲ ਕਰ, ਹੁਣ ਆਪਾਂ ਉਹਦਾ ਰੇਟ ਜਮੇ ਹੀ ਡਾਊਨ ਦੱਸਦਾ ਕੋਈ, ਜਾਂ ਇਹਦਾ 5-7 ਹਜ਼ਾਰ ਹੋਰ ਮਾਰਦਾ।
ਹਾਂ, 5 ਲੱਖ 40 ਦਾ ਲੈ ਜਾਓ ਯਾਰ, ਸਿੱਧਾ ਹਿਸਾਬ ਕਿਤਾਬ, 35,000 ਮਾਨਤਨ ਹੋ ਜੂ ਭਾਈ।
ਗੱਲ ਇੱਕ ਚੀਜ਼ ਹੋਰ ਵੀ ਆ, ਇਹ ਆਪਣੇ ਕੋਲੇ 18 ਮਾਡਲ ਟਰੈਕਟਰ 4-5 ਆ।
ਠੀਕ ਹੈ,
ਉਹ ਨਵੇਂ ਚੁੱਲ੍ਹੇ ਵਾਲੇ ਵੀ ਹੈਗੇ ਆ, ਠੀਕ ਹੈ, ਪੁਰਾਣੇ ਚੁੱਲ੍ਹੇ ਵਾਲੇ ਵੀ ਹੈਗੇ ਆ, ਸਿੰਪਲ ਕੱਪੜੇ ਵਾਲੀ ਛਤਰੀ 'ਚ ਵੀ ਮਿਲ ਜੂਗਾ, ਫਾਈਬਰ ਹੁੱਡ 'ਚ ਵੀ ਮਿਲ ਜੂਗਾ।
ਉਹ 55 ਵਾਲਾ ਦਾ ਯਾਰ ਮਨ ਦਾ ਬਣਾ ਕੇ ਆ ਜੇ।
ਜੇ ਕਿਸੇ ਨੇ ਕੱਲੀ ਫਾਈਬਰ ਹੁੱਡ ਵਾਲਾ ਲੈਣਾ ਉਹ ਵੀ ਹੈਗਾ। ਨਾਲ ਦੇ ਟਾਇਰਾਂ ਵਾਲੇ ਵੀ ਹੈਗੇ ਆ, ਨਵੇਂ ਟਾਇਰਾਂ ਵਾਲਾ ਵੀ ਹੈਗਾ, 90 ਪੈਸੇ ਟਾਇਰਾਂ ਵਾਲਾ ਵੀ ਹੈਗਾ। ਕਹਿਣ ਦਾ ਭਾਵ ਵੀ ਸਾਰੇ ਹੈਗੇ ਆ।
ਕਹਿਣ ਦਾ ਭਾਵ ਜੇ ਤੁਸੀਂ 55 ਲੈਣਾ ਉੱਚਾ ਮਾਡਲ, ਸੋਨੀ ਕੋਲ ਸਾਰੇ ਹੱਲ ਹੈਗੇ ਆ।
ਹਾਂ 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 ਹਾਂ,
4-5 ਤੋਂ ਟਰੈਕਟਰ ਖੜੇ ਖੜੇ ਆ ਯਾਰ, ਨਵੇਂ ਟਾਇਰ ਵਾਲਾ ਖੜਾ, ਪੁਰਾਣੇ ਵਾਲਾ, ਦੇਗੀ ਚੁੱਲ੍ਹੇ ਵਾਲਾ, ਸਿੰਪਲ ਚੁੱਲ੍ਹੇ ਵਾਲਾ, ਸਾਰੀ ਮਿਲ ਜਾਣਗੇ।
ਪੈਸੇ ਵੀ ਨਾਲੇ ਅੱਡੋ ਅੱਡਾ ਸਾਰਿਆਂ ਦੇ।
ਅੱਡੋ ਅੱਡੀ ਰੇਟ ਆ, ਨਹੀਂ ਠੀਕ ਬਾਜਦਾ
ਹਾਂ, ਮੰਨ ਕੇ ਚੱਲ ਜਿਵੇਂ ਅਗਲਾ ਕਹਿੰਦਾ ਇੰਨੇ ਕੁ ਦਾ ਮਿਲਦਾ, ਆਪਣੇ ਕੋਲ ਉਨੇ ਕੁ ਵਾਲਾ ਵੀ ਹੈਗਾ ਤੇ ਜਮਾ ਡੀਸੀ ਵਾਲਾ ਵੀ ਹੈਗਾ, ਮੁੜਨ ਨਹੀਂ ਦਿੰਦਾ।
ਮੁੜਨ ਨਹੀਂ ਦਿੰਦਾ 55 ਵਾਲੇ ਨੂੰ।
ਹਾਂ ਹਾਂ, 5 ਲੱਖ ਤੋਂ ਪਲੱਸ ਤੋਂ ਲੈ ਕੇ 5.5 ਦੇ ਵਿੱਚ ਵਿੱਚ ਆ ਆਪਣਾ
ਠੀਕ ਹੈ, 5.5 ਦੇ ਵਿੱਚ ਵਿੱਚ ਮਤਲਬ ਟਰੈਕਟਰ ਮਿਲ ਜੂ। ਹਾਲੈਂਡ ਆ ਗਿਆ ਜੀ 3630, 2006 model, power steering, original
original company ਦਾ।
ਆਪਣੇ ਤੇ ਇਧਰਲੇ ਪਾਸੇ ਚੈੱਕ ਤੇ ਮਾਰ ਕੈਮਰਾ। 6 ਮਾਡਲ ਤੁਹਾਨੂੰ ਪਾਵਰ ਪਹਿਲਾਂ ਤਾਂ ਲੱਭਣਾ ਹੀ ਔਖਾ, ਪਾਵਰ ਸਟੀਅਰਿੰਗ ਆ।
ਰੀਜਨਲ ਦੀ ਆਪਣੀ ਗਾਰੰਟੀ ਹੈਗੀ, ਕੰਪਨੀ ਰੀਜਨਲ ਟਰੈਕਟਰ। ਬਾਕੀ ਟਰੈਕਟਰ ਵੀ ਇੰਨਾ ਸਾਫ ਲੱਭਣਾ ਬਹੁਤ ਔਖਾ ਹੈਗਾ, ਸਾਰੀ ਰੀਜਨਲ ਰੀਜਨਲ।
ਰੰਗ ਪੇਂਟ ਚੈੱਕ ਕਰੋ ਇਧਰਲੇ ਪਾਸੇ ਮਿੱਤਰੋ, ਓਰੀਜਨਲ ਪਿਆ ਟਰੈਕਟਰ ਸਾਰਾ, 16 ਟਾਇਰਾਂ ਵਾਲਾ।
ਬਾਕੀ ਮੇਨ ਖੂਬੀ ਇਹਦੇ ਚ ਇਹ ਆ ਵੀ ਇਹ ਟਰੈਕਟਰ ਪਾਸਿੰਗ ਵਾਲਾ ਨਾ ਵੀ ਹੋਊਗਾ।
ਪਾਸਿੰਗ ਵੀ ਹੈਗੀ ਆ। ਠੀਕ ਹੈ, ਪਾਸਿੰਗ ਵੀ ਹੈਗੀ ਆ, ਨਾ ਵੀ ਹੋ ਜੂ। ਮਾਡਲ 6 ਆ, ਪਾਵਰ ਸਟੀਅਰਿੰਗ ਦੇ ਵਿੱਚ ਆ ਤੇ ਟਰੈਕਟਰ ਪਿਆ ਪੂਰਾ ਚੰਗਾ।
ਹਾਂ, ਇਹਦੀ 3,27,000 ਡਿਮਾਂਡ ਆ, ਇਹ 3 ਲੱਖ ਦੇ ਘੇਰੇ ਦਾ ਦੇ ਦਾਂਗੇ। ਬਾਕੀ ਆਪਾਂ ਮੌਕੇ ਤੇ ਜਿਹਦੇ ਨਾਲ ਗੱਲਾਂ ਕਰਕੇ ਕਰਾਓ ਤੇ ਮਾਨਤਾਨ ਕਰ ਲਾਂਗੇ। ਉਹ ਬਾਈ ਮੌਕੇ ਤੇ ਹੋਊਗਾ, ਉਹ ਨਹੀਂ ਗਾ ਵੀ ਜਦੋਂ ਪਤਾ ਫੋਨ ਕਰਕੇ ਜਿਹੜਾ ਪੁੱਛਦਾ ਹੈਗਾ, ਉਹ ਪੁੱਛਦੇ ਵੀ ਕਿੰਨਾ ਮਾਨਤਾਨ ਹੋ ਜੂ, ਉਹ ਮਾਨਤਾਨ ਕੋਈ ਨਹੀਂ, ਉਹ ਉਨੇ ਦਾ ਹੀ ਹੈ, ਜੇ ਤਿੰਨ ਦਾ ਇਹਦਾ ਤਿੰਨ ਦਾ ਹੀ।
ਮੌਕੇ ਤੇ ਹੋ ਜੂ ਕੇਰਾ, ਉਹਦਾ ਸਵਾਦ ਲੈਦਾ ਕੋਈ ਫਾਇਦਾ ਨਹੀਂ।
ਹਾਂ, ਮੌਕੇ ਤੇ ਆਉਂਗੇ, ਚਲਾ ਕੇ ਦੇਖੋਗੇ ਹਨਾ, ਪਸੰਦ ਆਊਗਾ।
ਮੌਕੇ ਤੇ ਮਾਨਤਾਨ ਹੋ ਸਕਦਾ, 27,000 ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ। ਮਿੱਤਰੋ, ਟਰੈਕਟਰ ਲੈ ਜਾਓ, ਪਾਸਿੰਗ ਪਈ ਆ, 16 ਹੀ ਟਾਇਰਾਂ ਵਾਲਾ, ਪਾਵਰ ਸਟੀਅਰਿੰਗ ਹੋ।
ਹਾਂ, ਪਾਸਿੰਗ ਕਰਵਾਈ ਗਈ ਆ 27 28 ਤੱਕ ਦਾ, 27 ਤੱਕ ਇਹ 2 ਸਾਲਾਂ ਦੀ ਤਾਂ ਪੱਕੀ ਪਈ ਹੈ ਉਰੇ।
ਠੀਕ ਹੈ, ਪੱਕੀ ਪਈ ਆ, 2 ਸਾਲ ਦੀ ਪਾਸਿੰਗ ਪਈ ਆ।
ਹਾਂ, ਇਹ 2015 ਮਾਡਲ ਹੈਗਾ, ਇਹਦੇ ਟਾਇਰ ਵੀ ਨਵੇਂ ਆ ਗਏ,
ਸਵਰਾਜ 744। ਠੀਕ ਹੈ, ਟਾਇਰ ਨਵੇਂ ਆ, 15 ਮਾਡਲ ਆ, ਕਿਰਲੋਸਕਰ ਇੰਜਨ ਤੇ ਟਰੈਕਟਰ ਪਿਆ ਪੂਰਾ ਚੰਗਾ ਤੇ ਰੀਜਨਲ ਲੱਗਿਆ।
ਕਿਰਲੋਸਕਰ ਇੰਜਣ ਵਾਲਾ ਆ ਗਿਆ। ਇਹ ਵੀ ਜਮਾ ਨਵਾਂ ਟਰੈਕਟਰ ਆ ਗਿਆ, ਕਿਸੇ ਵੀ ਟਰੈਕਟਰ ਤੇ ਕਲਮ ਲੱਗੀ ਹੋਵੇ ਪੂਰੀ ਵੀ ਆਪਣੀ ਫੁੱਲ ਗਾਰੰਟੀ ਆ, ਭਾਵੇਂ ਆਉਣ ਜਾਣ ਦਾ ਖਰਚਾ ਲੈ ਜੀ ਠੀਕ ਨੇ ਨਾਲ।
ਠੀਕ ਹੈ, ਕਲਮ ਦੀ ਗਰੰਟੀ ਹੈ, ਆਉਣ ਜਾਣ ਦਾ ਖਰਚਾ ਲੈ ਜੇ ਚਾਹੇ ਯਾਰ।
ਬਾਅਦ ਦੇ ਵਿੱਚ ਨੰਬਰ ਕਿੱਥੋਂ ਆਇਆ ਜੀ?
ਹਾਂ, 3 ਲੱਖ ਠੀਕ ਹੈ। ਨੰਬਰ ਇਹਦਾ ਚਾਰਾ ਐਨਓਸੀ ਮਿਲੂਗੀ, ਲੈ ਕੇ ਦੇਵਾਂਗੇ। ਹਾਂ, ਕਿਹੜਾ ਜ਼ਿਲ੍ਹਾ ਆਪਣਾ?
ਐਨਓਸੀ ਮਿਲ ਜੂ। ਨੰਬਰ ਸਾਡਾ ਮੁਕਤਸਰ ਸਾਹਿਬ।
ਆ ਜਾ।
ਜਾਣਕਾਰੀ ਤੁਹਾਨੂੰ ਦੇ ਦੀ 44 ਦੀ ਲਗਭਗ ਸੱਜਣੋ ਸਾਰੀ। ਤੇ ਸੋਨੀ, ਹੁਣ ਮੈਨੂੰ ਐ ਦੱਸ, ਮਾਡਲ ਹੈਗਾ 15 ਕਲਾਸ ਦਾ ਰੇਟ 3,95,000 ਡਿਮਾਂਡ ਆ, ਕਿੰਨੇ ਦਾ?
ਇਹ ਪਹਿਲਾਂ ਵੀ ਵੀਡੀਓ ਕਰਨਾ ਕਦੇ ਮੈਂ ਅੱਜ ਆਪਾਂ 5000 ਮੰਨਦਾ, ਚੱਲ ਕੋਈ ਗੱਲ ਨਹੀਂ, ਕਹੇ ਤਾਂ ਉਹਨਾਂ ਚੱਲ 5000 ਹੋਰ ਕਰ ਦਾਂਗੇ
47 47 ਮਸ਼ਹੂਰ ਹੋਇਆ ਪਿਆ ਤੇਰਾ ਪਹਿਲਾਂ ਹੀ।
ਹੈ 47
47,000 ਉੱਡ ਗਿਆ ਯਾਰ ਇੱਥੋਂ, ਉਹਦੇ ਉੱਤੇ ਲਿਖਦੇ ਹੁੰਦੇ ਆ ਅਸੀਂ।
ਹੈ।
47 ਮਾਨਤਨ ਹੋ ਗਿਆ, ਜੱਸ ਨੂੰ ਵਾਲਾ ਕੰਮ ਆ ਮਿੱਤਰੋ।
ਹਾਂ, ਇਦੂ ਤਾਂ ਇਹ ਆਈ ਦੇ ਚ ਤਾਂ ਮੰਨ ਕੇ ਚੱਲ ਆਪਾਂ ਨੂੰ 49 ਵੀ ਨਾ ਆਖੇ।
3.5 ਲੱਖ ਦਾ ਲੈ ਜਾਓ,
ਹਾਂ, ਇੰਨਾ ਕਮੀ ਕੱਢ ਦੇ ਫੇਰ ਭਾਵੇਂ 40 ਜਿੰਨੇ ਦਾ ਮਰਜ਼ੀ ਲੈ ਜੇ, ਫੇਰ ਭਾਵੇਂ ਜਿੰਨੇ ਦਾ ਮਰਜ਼ੀ ਲੈ ਜੇ।
ਕਮੀ ਕੱਢ ਦੇ, 47,000 ਮਾਨਤਨ ਹੋ ਜੂ ਟਰੈਕਟਰ ਦੇ ਵਿੱਚ। ਨਹੀਂ
ਜੌਂਡੀਅਰ ਆਹ ਫਾਰਮ 60
ਫਾਰਮ ਟਰੈਕ 60 ਆ ਗਿਆ ਇਧਰਲੇ ਪਾਸੇ ਮਿੱਤਰੋ, ਟਾਇਰ ਲੱਗਿਆ ਚੌਕੜਾ ਜੇਕੇ ਦਾ,
ਨਵਾਂ ਬਿੱਲ ਮਿਲ ਜੂ, ਡਬਲ ਕਲੱਚ।
ਚੌਕੜੇ ਦਾ ਮਿਲ ਜੂ ਡਬਲ ਕਲੱਚ ਦੇ ਵਿੱਚ ਆ, ਰੰਗ ਪੇਂਟ ਦਾ ਓਰੀਜਨਲ।
ਹਾਂ, ਡਬਲ ਮਾਰ
ਇਧਰਲੇ ਪਾਸੇ ਕੱਲਾ ਕੱਲਾ ਜੋੜ ਚੈੱਕ ਕਰਾ ਦੇ, ਰੰਗ ਰੁੰਗ ਨਾਲ ਨਾ ਪਿਆ,
ਆਹ ਗਾਡੇ ਇਹ ਵੀ ਨਾਲ ਦੀ ਆਏ ਤੱਕ
ਕਿਉਂਕਿ ਇਹ ਤਾਂ ਬੋਲੀ ਜਾਂਦਾ ਮੈਂ, ਇਹ ਤੰਗ ਕਰਨਾ ਉਹਦਾ ਪੰਪ ਤੇ ਵੱਜ ਜਾਂਦਾ, ਪਤਾ ਨਹੀਂ ਲੱਗਦਾ।
ਪੰਪ ਦੇ ਵਿੱਚ ਆਪਦਾ ਰੇਨ ਵਾਲਾ। ਬਾਕੀ ਆਹ ਜਾਲੀ ਨਹੀਂ ਤੈਨੂੰ ਮਿਲਦੀ ਸਾਰੀ ਮੰਡੀ 'ਚ ਜਾਵੜਾ, ਤੂੰ ਵੀ ਵੀਡੀਓ ਬਣਾਉਣਾ ਹੈਗਾ।
ਠੀਕ ਹੈ,
ਆਹ ਤੈਨੂੰ ਜਾਲੀ ਕਿਸੇ ਕਿਸੇ ਚੰਗੇ ਟਰੈਕਟਰ ਦੀ ਲੱਗੀ ਹੋਈ ਹੈ, ਭਾਈ ਵਾਲੇ ਦੀ ਮਿਲੂਗੀ ਨਹੀਂ ਮਿਲਦੀ।
ਸਮਾਈ ਵਾਲੇ ਦੀ ਮਿਲੂ, ਸਮਾਈ ਵਾਲੇ ਟਰੈਕਟਰ ਦੇ ਜਾਲੀ ਮਿਲੂ, ਟਰੈਕਟਰ ਪਿਆ ਬੇਟਰ
ਕਿਉਂ ਜਦੋਂ ਅਲਟੀ ਜਾਂਦਾ ਕੰਮ ਧੰਦਾ ਕਰਦਾ ਨਾ, ਲਾ ਕੇ ਚਲਾ ਕੇ ਮਾਰਦਾ।
ਮੁੜ ਕੇ ਘੌਲ ਕਰ ਜਾਂਦਾ ਲਾਉਣ ਤੋਂ।
ਮਗਰਾੜਾ ਟਰੈਕਟਰ ਤੇ ਕੰਪਨੀ ਤੋਂ ਡੱਬਾ ਬੰਦ ਲੱਗੇ ਹੋਇਆ ਓਰੀਜਨਲ, ਬਕਾਇਦਾ ਟੋਲ ਫ੍ਰੀ ਨੰਬਰ ਸਟਿੱਕਰ ਸਟੁੱਕਰ ਕੱਲਾ ਕੰਪਨੀ ਦਾ ਚੈੱਕ ਕਰਾ।
ਠੀਕ ਹੈ, ਕੰਪਨੀ ਦੇ ਲੱਗਿਆ ਵਜਣੀ ਕਿਹੜੀ, ਜਿੰਨਾ ਸਮਾਨ ਲੱਗਿਆ ਵਾ ਟਰੈਕਟਰ ਦੇ। ਮਾਡਲ ਕਿੰਨਾ ਇਹ? ਮਾਡਲ ਹੈਗਾ 2007, 2,65,000 ਕਿੰਨੇ ਦਾ ਬਣ ਜਾਏਗਾ?
ਉਹ 2 ਲੱਖ 35,000 ਦਾ
2,35,000 ਦਾ ਹੀ ਲੈ ਜਾਓ, 30,000 ਮਾਨਤਾ ਇਹਦੇ ਚ ਹੋ ਜੂ। ਤੇ ਇੱਥੇ ਆ ਪਹਿਲਾਂ ਹੁਣ ਜਿਵੇਂ ਮੈਂ ਜੋੜੀ ਗਿਆ ਸੀ, ਹੁਣ ਜੋੜੀ ਤਾਂ ਰਹਿ ਜੂ ਨਹੀਂ, ਫਿਰ ਕੰਮ ਰਹਿ ਜੂ ਕੱਚਾ ਵਿੱਚ।
ਆਓ ਜੋੜੀ 2011 ਮਾਡਲ
11 ਮਾਡਲ, ਛਤਰੀ ਲੱਗੀ ਆ ਨਵੀਂ, ਫਾਰਮ ਟਰੈਕ 60 ਜੀ, ਸੁਪਰ ਮੈਕਸ ਆ, double clutch, extra torque, multi speed, reverse PTO, full top model tractor ਆ ਮਿੱਤਰੋ।
full top model ਵਾਲੇ ਆ।
ਟਰੈਕਟਰ ਪਿਆ ਪੂਰਾ ਚੰਗਾ ਬੰਦਾ, power steering,
Full top model ਆ, ਸੁਪਰ ਮੈਕਸ ਆ ਗਿਆ। 395 ਮੰਗਣਾ ਤਿੰਨ ਇਹ 355, 3.5 ਦੇ ਦੇ।
11 ਮਾਡਲ, 395 ਕਿੰਨੇ ਦਾ? 3.5 ਦਾ ਲੈ ਜਾਓ ਯਾਰ, 45 ਚੋਂ ਮਾਨਤਾ ਹੋ ਜਾਓ।
ਬਾਕੀ ਜਿੰਨੇ ਟਰੈਕਟਰ ਦਿਖਾ ਤੇ ਸਾਰੇ ਆਂਦੇ ਆਪਣੇ ਕੋਲੇ ਡਬਲ ਡਬਲ ਤਿੰਨ ਤਿੰਨ ਟਰੈਕਟਰ ਹੈਗੇ ਆਗੇ।
ਠੀਕ ਹੈ, ਤਿੰਨ ਤਿੰਨ ਟਰੈਕਟਰ ਮਿਲ ਜਾਣਗੇ। ਜੌਂਡੀਅਰ ਆ ਗਿਆ 50 50 ਈ, 16 ਟਾਇਰਾਂ 'ਚ 3 ਸਪੀਡ ਆ।
ਜਾਂ ਈ ਇਹ 3 ਸਪੀਡ ਆ, 3 ਸਪੀਡ ਆ, ਟਰੈਕਟਰ ਪੂਰਾ ਨਵਾਂ ਹੈ ਵੀ।
ਠੀਕ ਹੈ, ਟਾਇਰ ਤਾਂ ਯਾਰ ਸਾਰੇ ਨਵੇਂ ਆ।
ਬੱਸ ਪਾਲਟੀ ਦਾ ਟਰੈਕਟਰ 14 ਦੇ ਵੀ 12ਵੇਂ ਮਹੀਨੇ ਦਾ, ਗੁੱਡੀਅਰ ਦੇ 12 ਮਈ ਵਾਲੇ ਪੂਰੇ ਚੰਗੇ ਟਾਇਰ ਆ ਗਏ।
ਠੀਕ ਹੈ, ਅਗਲੇ ਟਾਇਰ ਫੁੱਲ ਹੀ ਲੱਗੇ ਪਿਆ
ਹਾਂ, ਹਮ ਚੌਂਕ ਚੌਂਕ ਚੈੱਕ ਕਰਾ ਦੇ ਵੀ ਟਰੈਕਟਰ ਸਾਰਾ ਰਹੀ ਨਾਲ
ਟਰੈਕਟਰ ਭਾਰੇ ਨਾਲ ਟਾਇਰਾਂ ਦੇ ਮਿੱਤਰੋ ਬਿੱਲ ਦਵਾ ਦਾਂਗੇ ਤੁਹਾਨੂੰ।
ਕਨੋਪੀ ਕਨੂਪੀ ਲੱਗੀ ਹੈਗੀ
ਪੁਰਾਣਾ ਕੱਟਾ ਜੋ ਕਨੋਪੀ ਲੱਗੀ ਆ ਇਧਰਲੇ ਪਾਸੇ, ਸਾਡੀ ਉਤਰੀ ਨਵੀਂ ਲਾਈ ਪਈ ਆ ਚੋਬਰ ਨੇ। ਮਾਡਲ ਹੈਗਾ 2014,
ਆ 14 ਦੇ ਵੀ 12ਵੇਂ ਮਹੀਨੇ, 12ਵੇਂ ਦੇ ਵੀ 28 ਤਰੀਕ ਦਾ।
14 ਦੇ 12ਵੇਂ ਮਹੀਨੇ ਦਾ, 28 ਤਰੀਕ। ਜਿਵੇਂ ਕਰੀਏ ਸਾਲ ਦਾ ਲੰਘੀ ਜਾਂਦਾ ਸੀ, 2 ਕੁ ਦੀ ਘੱਟ ਮਾਰ ਗਈ, ਨਹੀਂ ਤੇ ਪੰਜਾ ਪੈ ਜਾਣਾ ਸੀ।
ਹਾਂ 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 ਹਾਂ, ਆ ਦੇਖੀ ਆ ਕੰਪਨੀਆਂ ਜਿਹੜੀਆਂ ਜੱਟਾਂ ਜੁੱਟਾਂ ਨਹੀਂ ਆਉਂਦੇ ਹੁੰਦੇ, ਚੀਪੀਆਂ ਦੀਆਂ ਗੂੰਦਕਾਂ ਰਹੀ ਹੋਏ ਪਈ ਆ ਤੱਕ ਟਰੈਕਟਰ ਦੇ।
ਹਾਂ ਹਾਂ, ਸਟਿੱਕਰ ਪਏ ਆ ਮਿੱਤਰੋ ਟਰੈਕਟਰ ਤੋਂ
ਹਾਂ, ਆ ਸੀਲਾਂ ਸੂਲਾਂ ਬੰਬ ਪਾਲੀਆਂ ਸਭ ਕੁਝ ਓਕੇ।
ਸੀਲਾ ਸੁਲਾ ਰੇਸ ਰੂਸੇ ਤੱਕ ਖੋਲੀ ਨਹੀਂ, ਜੈਨੂਅਨ ਬੰਦੇ ਤੋਂ ਆਇਆ ਵਾ।
ਬਾਕੀ ਇਹ 3 ਸਪੀਡ ਆ ਗਿਆ।
3 ਸਪੀਡ ਆ, 5,35,000 ਕਿੰਨੇ ਦਾ?
ਇਹ 5 ਚੋਂ ਵੀ ਮਾਨਤਾਨ ਕਰ ਦਾਂਗੇ,
490 ਦਾ,
90 ਕਰ ਦਾਂਗੇ।
490 ਦਾ 45,000 ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ। ਅੱਗੇ ਆ ਗਿਆ ਸੋਨਾਲੀਕਾ 15 ਮਾਡਲ, 14/15 ਮਾਡਲ ਆ, ਕੰਡੀਸ਼ਨ ਪਈ ਆ ਚੰਗੀ, ਪਾਵਰ ਸਟੀਅਰਿੰਗ, ਟਾਇਰ ਯਾਰ ਇਹਦੇ ਵੀ ਨਵੇਂ ਆ।
ਟਾਇਰ ਤਾਂ ਸਾਰੇ ਟਰੈਕਟਰਾਂ ਦੇ ਆਪਣਾ ਅੱਗੇ ਮੰਨ ਕੇ ਚੱਲ ਟਾਈਮ ਪਲੱਸ ਮਿਲਣਗੇ।
ਠੀਕ ਹੈ,
ਮੰਨ ਕੇ ਚੱਲੋ ਆਏ ਆ ਵੀ 100 ਤੋਂ 100% ਨਵੇਂ ਹੀ ਹੋਣਗੇ ਸਾਰਿਆਂ ਤੇ
ਟਾਇਰਾਂ ਦੇ ਗੋਲ ਵੀ ਮਿਲ ਜਾਣਗੇ, ਨਵੇਂ ਟਾਇਰਾਂ, ਜੇਕੇ ਦੇ ਟਾਇਰਾਂ ਜੀ। ਪਿਛਲੇ ਪੋਲੋ ਤੇ ਲੱਗਿਆ, ਅਗਲੇ ਪੋਲੋ ਤੇ ਜਿਵੇਂ ਕਦੀ ਜਗੀ ਜਾਂਦਾ ਯਾਰ।
ਲਿਖਿਆ। ਹਾਂ, ਪੰਜਾਬ ਨੰਬਰ ਆ।
ਇਹ ਤਾਂ ਜਿਵੇਂ ਟਰੈਕਟਰ ਦੇਖਣ ਲਈ ਪਹਿਲਾਂ ਮੱਥੇ 'ਚ ਵੱਜੂ।
ਹਾਂ, ਬਾਕੀ ਜੇ ਕਿਸੇ ਨੇ ਲੋਨ ਕਰਵਾ ਕੇ ਲੈਣਾ ਹੋਵੇ, ਲੋਨ ਕਰਵਾ ਕੇ ਵੀ ਦੇ ਦਾਂਗੇ।
ਲੋਨ ਦੀ ਸੁਵਿਧਾ ਹੈਗੀ ਆ।
ਹਾਂਜੀ, ਹਾਂ, ਕਾਗਜ਼ ਪੱਤਰ ਅਗਲੇ ਦੇ ਸਹੀ ਹੋਣ, ਸਿੰਬਲ ਵਗੈਰਾ ਸਹੀ ਹੋਣ, ਲੋਨ ਆਪਾਂ ਕਰਵਾ ਕੇ ਦੇ।
ਇਹ ਟਰੈਕਟਰ ਭੱਜਿਆ ਇਹਨੂੰ ਛਤਰੀ ਛਤਰੀ ਮਤਲਬ ਨਵੀਂ ਲਈ ਪਈ ਆ। ਹਾਂਜੀ, ਲੋਨ ਦੀ ਸੁਵਿਧਾ ਹੈਗੀ ਆ। 447
ਇਹ ਆਪਾਂ
ਕਰਦੇ, ਮੈਂ ਕਹਿੰਦਾ ਬਸ ਪੂਰੇ 4 ਦਾ ਲੈ ਜਾਓ।
ਕਰ ਦਾਂਗੇ, ਇਹਦੇ ਤੋਂ ਵੱਧ ਵੀ ਕਰ ਦਾਂਗੇ।
47 ਤਿੰਨ ਕਿੰਨੇ ਦਾ?
ਤੂੰ ਆਖੀਆਂ ਫਿਰ 47 ਦੀਆਂ ਵੱਧ ਵੀ ਕਰ ਦਾਂਗੇ।
ਤਿੰਨ ਕਿੰਨੇ ਦਾ?
ਇੱਕ ਟਰੈਕਟਰ ਦੀਆਂ 10,000 ਹੋਰ ਘੱਟ ਦੇ ਦਿਆਂਗੇ। ਚੱਲ ਅੱਜ ਇਹ ਮੰਨ ਕੇ ਚੱਲ ਵੀ Discount ਹੀ ਹੈਗਾ ਤੇ ਕਹੇ ਹਾਂ, ਇਦੋਂ ਘੱਟ ਨਾ ਆਖੇ ਕੋਈ ਆ ਕੇ 15 ਮਾਡਲ ਦਾ ਹਨਾ।
57,000 ਰੁਪਿਆ ਹੋ ਗਿਆ ਇਹਦੇ ਤੋਂ, 57,000 ਰੁਪਿਆ ਮਾਨਤਨ ਹੋ ਗਿਆ। ਇਦੋਂ ਘੱਟ ਨਾ ਆਇਓ ਯਾਰ, 57,000 ਚੱਕਦਾ ਇਹਦੇ ਚ। ਹੁਣ ਤੁਸੀਂ ਆਪ ਦੇਖ ਲਓ, ਤੇ ਪਹਿਲਾਂ ਇੱਕ ਦਿਖਾਇਆ ਜੀ, ਹੁਣ ਆ ਗਿਆ ਦੂਜਾ ਹੋ ਜਾਣਾ। ਹੁਣ ਜੋੜੀ ਇੱਥੇ ਆ ਕੇ ਵੀ ਕੰਪਲੀਟ ਹੋ।
8 ਮਾਡਲ, 3,25,000 ਡਿਮਾਂਡ ਆ, 5500।
8 ਮਾਡਲ ਆ,
8 ਮਾਡਲ ਦਾ, ਡਿਸਟ੍ਰੀਬਿਊਟਰ ਲੱਗਿਆ ਟਰੈਕਟਰ ਦੇ, ਟਾਇਰ ਇਹਦੇ ਹੈਗੇ ਆ 60 ਕੁ ਪੈਸੇ, ਅੱਧੇ ਮੰਨ ਕੇ ਆਓ ਯਾਰ।
ਟਾਇਰ ਹੈਗੇ ਆ 60 ਪੈਸੇ, creeper gear, 2 speed, side clutch,
ਹਾਂ, ਤੂੰ ਸਪੀਡ ਆ ਹੈ power steering, canopy ਲੱਗੀ ਆ।
power steering, side clutch, 2008 model, canopy ਲੱਗੀ ਆ। ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਇਹ ਮਾਡਲ ਹੈਗਾ 2008, 3,25,000 ਰੁਪਿਆ।
ਇਹ ਤਿੰਨ ਤੋਂ ਵੀ ਘੱਟ ਕਰ ਦੋ, ਇਹਦਾ ਮੌਕੇ ਤੇ ਕਰ ਦਿਆਂਗੇ ਯਾਰ, 90,000 ਦਾ ਵੇਚਣ ਦਾ ਇਰਾਦਾ।
ਦੋ ਕਿੰਨੇ ਦਾ?
ਬਾਕੀ ਕੋਈ ਗੱਲ ਨਹੀਂ, ਜਿਹੜਾ ਕੋਈ ਆਉਂਦਾ ਚਲਾ ਚਲੂ ਕੇ ਦੇਂਦਾ ਵੀ, ਉਹੀ ਆਪਾਂ ਗੱਲ ਕਹਿਣੇ ਆ ਵੀ ਮੇਨ ਮੌਕੇ ਤੇ ਡਿਪੈਂਡ ਆ ਹਨਾ।
290 ਕਹਿੰਦਾ ਯਾਰ, ਮੌਕੇ ਤੇ ਡਿਪੈਂਡ ਹੈ। ਕਿਹੜਾ 35,000 ਮਾਨਤਾਨ ਹੋ ਗਿਆ ਟਰੈਕਟਰ ਦੇ ਵਿੱਚੋਂ। ਪਿੰਡ ਹੈਗਾ ਬਾਹੂ ਯਾਤਰੀ, ਪਲਾਟ ਨੰਬਰ ਤੁਹਾਨੂੰ ਦੱਸਤਾ। ਸੋਨੀ ਵੀ ਨੰਬਰ ਬੋਲੀ ਤੇਰਾ ਕਿੰਨਾ?
ਨੰਬਰ ਆਪਣਾ ਨੋਟ ਕਰ ਲਓ, 9464002350।
9464002350 ਮੋਬਾਈਲ ਨੰਬਰ ਲਾਦਾ ਸਕਰੀਨ ਦੇ ਉੱਤੇ।
ਹਾਂਜੀ ਹਾਂਜੀ। ਬਾਕੀ ਜੇ ਕਿਸੇ ਨੇ ਲੋਨ ਕਰਵਾ ਕੇ ਲੈਣਾ ਹੋਵੇ, ਲੋਨ ਕਰਵਾ ਕੇ ਵੀ ਦੇ ਦਿਆਂਗੇ।
ਠੀਕ ਹੈ,
ਜੇ ਕਿਸੇ ਨੇ ਮੰਨ ਕੇ ਚੱਲੋ ਵੀ ਨਾਮ ਨੂਮ ਕਰਵਾ ਕੇ ਲੈਣਾ ਹੋਵੇ, ਨਾਮ ਕਰਵਾ ਕੇ ਵੀ ਦੇ ਦਿਆਂਗੇ। ਤੇ ਬਾਕੀ ਜਿੰਨਾ ਕੁ ਆਪਾਂ ਤਕਰੀਬਨ ਜਿਹੜਾ ਰੇਟ ਦੱਸਿਆ ਨਾ, ਰੇਟ ਆਪਾਂ ਖਤਰੇ ਵਾਲੀ ਦੱਸਿਆ, ਸਾਰੇ ਖਤਰੇ ਵਾਲੀ ਦੱਸਿਆ ਹੈਗਾ।
ਖਤਰਾ ਨਹੀਂ ਦੱਸਿਆ, ਖਤਰਾ ਦਾ ਰੇਟ ਹੀ ਆ ਸਾਰਾ
ਹਾਂ, ਇਹਨਾਂ ਵੀ ਫੋਨ ਲਾ ਕੇ ਰੇਟ ਵੀਰ ਭਾਈ ਹਨਾ ਨਾ ਪੁੱਛਣ ਵੀ ਕਿੰਨੇ ਇੰਨੇ ਦੀ ਕਿੰਨਾ ਮਾਨਤਾਨ ਹੋ ਜੂਗਾ, ਮੌਕੇ ਤੇ ਆ ਹਨਾ।
ਯਾਰ। ਗੱਲ ਪਤਾ ਕੀ ਆ,
ਜਦੋਂ ਚੀਜ਼ ਅਗਲਾ ਆਵੇ, ਚਲਾ ਚਲੂ ਕੇ ਦੇਖੇ ਹਨਾ, ਉਸ ਤੋਂ ਬਾਅਦ ਹੀ ਗੱਲ ਹੁੰਦੀ ਹੈਗੀ। ਹੋ ਸਕਦਾ ਅਗਲੇ ਦੇ ਪਸੰਦ ਹੀ ਨਾ ਆਵੇ, ਲੈ ਕੇ ਨਾ ਜਾਵੇ ਹਨਾ, ਹੋ ਸਕਦਾ ਅਗਲੇ ਦੇ ਮਨ ਲੱਗ ਜੇ।
ਸਹੀ ਗੱਲ ਹੈ, ਕਹਿ ਕੇ ਸਵਾਦ ਲੈਂਦਾ ਜੀ ਸਵਾਦ।
ਹਾਂ, ਕਈ ਫੋਨ ਤੇ ਮੰਨ ਕੇ ਚੱਲ ਵੀ ਭਾਈ ਕਿੰਨਾ ਹੋ ਜੂਗਾ, ਕਿੰਨੇ ਦਾ ਹੋ ਜੂਗਾ। ਆਪਾਂ ਰੇਟ ਮੰਨ ਕੇ ਚੱਲੋ ਵੀ ਦੇਣ ਵਾਲੇ ਰੇਟ ਹੀ ਦੱਸਦੇ ਆ, ਹਾਂ ਨਾ ਜੀ।
ਬਾਕੀ ਯਾਰ ਚੀਜ਼ ਚੀਜ਼ ਦਾ ਮੁੱਲ ਆ ਸੱਜਣੋ, ਮਨ ਬਣਾ ਕੇ ਆਇਓ।
ਹਾਂਜੀ,
ਬਾਈ ਕੋਲ ਟਰੈਕਟਰ ਹੁੰਦੇ ਆ 15 ਤੋਂ 20 ਟਰੈਕਟਰ ਤਾਂ ਇੱਕ ਟਾਈਮ ਦੇ ਉੱਤੇ ਖੜੀ ਹੁੰਦੇ ਆ ਯਾਰ। ਜਦੋਂ 55 ਹੋਇਆ, ਹਾਲੈਂਡ ਹੋਇਆ, ਇਹਦਾ ਸਪੈਸ਼ਲਿਸਟ ਆ ਉਹਦਾ
ਬਾਕੀ ਇੱਕ ਗੱਲ ਹੋਰ ਆ, ਜੇ ਕਿਸੇ ਨੇ ਹਾਂ ਜਿਹੜੇ ਜਿਹੜੇ ਲੈਣੇ ਆ, ਆਪਣੇ ਕੋਲੇ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਦੋ ਦੋ ਤਿੰਨ ਤਿੰਨ ਟਰੈਕਟਰ ਹੈਗੇ ਆ। ਇੱਕ ਨਾਲ ਟਰੈਕਟਰ ਦੂਜਾ ਆਊ, ਦੂਜਾ ਨਾਲ ਤੀਜਾ ਆਊਗਾ, ਠੀਕ ਆ।
ਜਾ। ਬਾਕੀ ਯਾਰ ਮੁੜਨ ਵਾਲਾ ਕੰਮ ਨਹੀਂ ਹੈਗਾ, ਕਿਹੜਾ ਮਨ ਜਾ ਬਣਾ ਕੇ ਆਇਓ, ਟਰਾਈ ਲੈ ਕੇ ਫੇਰ ਤਸੱਲੀ ਕਰਕੇ ਟਰੈਕਟਰ ਲੈ ਕੇ ਜਾਇਓ।
ਹਾਂ, ਇੰਨਾ ਵੀ ਪਹਿਲਾਂ ਆਪਦੀ ਤਸੱਲੀ ਕਰਕੇ ਆਇਓ, ਬਸ ਚੀਜ਼ ਦੀ ਕੰਡੀਸ਼ਨ ਦੇਖ ਕੇ ਆਇਓ, ਫਿਰ ਇੱਥੇ ਆ ਕੇ ਅਗਲਾ ਇਹ ਨਹੀਂ ਕਹਿੰਦਾ ਵੀ ਰੇਟ ਵੱਧ ਆ।
ਰੇਟ ਵੱਧ ਆ,
ਕਿਉਂ ਆਏ ਆ, ਜਦੋਂ ਆਸੇ ਪਾਸੇ ਵਾਲੇ ਨੇ ਦੇਖਿਆ ਹੁੰਦਾ, ਚੀਜ਼ ਦੇਖੀ ਹੁੰਦੀ ਆ, ਟਾਇਰ ਦੇਖੇ ਹੁੰਦੇ ਆ, ਕੰਡੀਸ਼ਨ ਦੇਖੀ ਹੁੰਦੀ ਆ, ਫਿਰ ਅਗਲਾ ਕਹਿੰਦਾ ਵੀ ਹਾਂ ਵੱਟਾ ਤਾਂ ਹੈਗਾ।
ਮੰਡੀ ਘੁੰਮ ਲਿਓ, ਚੀਜ਼ ਚੀਜ਼ ਦਾ ਮੁੱਲ ਆ ਸੱਜਣੋ।
ਹਾਂ, ਉਸ ਤੋਂ ਬਾਅਦ ਆਇਓ, ਪਹਿਲਾਂ ਨਾ ਆਇਓ। ਆਪਾਂ ਕਹਿੰਦੇ ਵੀ ਬਾਅਦ ਚ ਆਇਓ, ਅਗਲਾ ਕਹਿੰਦਾ ਵੀ ਪਹਿਲਾਂ ਆਇਓ, ਆਪਾਂ ਕਹਿੰਦੇ ਵੀ ਬਾਅਦ ਚ ਆਇਓ।
ਬਾਅਦ ਚੋਂ ਆਇਓ,
ਪਹਿਲਾਂ ਮੇਲਾ ਦੇਖ ਕੇ ਆਓ, ਟਰਾਈ ਮਾਰ ਕੇ ਆਓ ਆਸੇ ਪਾਸੇ, ਉਸ ਤੋਂ ਬਾਅਦ ਚ ਆਪਣੇ ਕੋਲੇ ਆਇਓ।
ਬਾਅਦ ਚੋਂ ਆਇਓ, ਤੁਹਾਨੂੰ ਪਤਾ ਲੱਗੂ ਚੀਜ਼ ਕੀ ਆ ਸੋਨੀ ਕੋਲੇ।
ਹਾਂ, ਚੀਜ਼ ਚੰਗੀ ਆ ਕਿ ਮਾੜੀ ਆ।
ਤੇ ਹੁਣ ਵੀਡੀਓ ਚੰਗੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਮਿੱਤਰੋ, ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਸਮਾਂ ਦੇਣ ਲਈ ਸੋਨੀ ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਾਰੇ।
ਸਹੀ ਗੱਲ।
ਹਾਂਜੀ।